ਤੇ ਸਾਡੇ ਨਾਲ ਦੂਸਰੀ ਵਾਰੀ ਫੇਰ ਵੀ ਦਗਾ ਹੋਇਆ, ਕੁਝ ਸਾਥੀ ਸਾਡੇ ਤੋਂ ਪਿੱਛੇ ਹਟੇ। ਰਕਾਬਗੰਜ ਸਾਹਿਬ ਜਾ ਕੇ ਰਜਿਸਟਰ ਰੱਖ ਦਿੱਤਾ ਕਿ ਜਿੰਨੇ ਤੇ ਫਿਰ ਗੈਰ ਰਾਜਨੀਤਿਕ ਮੋਰਚੇ ਤੇ ਚੱਲਣਾ। ਗੈਰ ਰਾਜਨੀਤਿਕ ਮੋਰਚਾ ਬਣਿਆ ਕਿੱਥੋਂ? ਗੈਰ ਰਾਜਨੀਤਿਕ ਮੋਰਚਾ ਬਣਿਆ ਦਿੱਲੀ ਤੋਂ, ਜਿਹਨੂੰ ਇਹ ਸੰਯੁਕਤ ਮੋਰਚਾ ਕਹਿੰਦੇ ਆ। ਉਹ ਆਪਦਾ ਵਖਰੇਵਾਂ ਬਣਾਈ ਫਿਰਦੇ ਆ। ਉੱਥੇ ਇਹ ਗੱਲ ਤੈਅ ਹੋਈ ਸੀ ਕਿ ਕੋਈ ਸਿਆਸੀ ਲੀਡਰ ਸਟੇਜ ਤੇ ਨਹੀਂ ਬੋਲ ਸਕਦਾ। ਸਿਆਸੀ ਲੀਡਰ ਜੇ ਕੋਈ ਹਮਦਰਦੀ ਆ, ਕੋਈ ਮੈਂਬਰ ਆ, ਉਹ ਪੰਡਾਲ ਦੇ ਵਿੱਚ ਤੇ ਬੇਸ਼ੱਕ ਬਹਿ ਕੇ ਚੱਲ ਜੇ, ਪਰ ਸਟੇਜ ਤੇ ਨਹੀਂ ਬੋਲਣ ਦਿਆਂਗੇ। ਉੱਥੇ ਸਸਪੈਂਡ ਹੁੰਦੇ ਰਹੇ ਜਿਹੜੇ ਲੀਡਰ ਕੁਤਾਹੀ ਕਰਦੇ ਰਹੇ। ਔਰ ਇਸ ਫੋਰਮ ਨੇ, ਡੱਲੇਵਾਲ ਸਾਹਿਬ ਬੈਠਾ, ਉਸ ਮੋਰਚੇ ਨੂੰ ਕਾਮਯਾਬ ਰੱਖਿਆ ਕਿ ਅਸੀਂ ਗੈਰ ਰਾਜਨੀਤਿਕ ਮੋਰਚਾ ਸਾਰੀ ਦੁਨੀਆ ਦਾ ਬਣਿਆ ਤੇ ਇਹਨੂੰ ਅਸੀਂ ਕਾਇਮ ਰੱਖਣਾ। ਉਹਨਾਂ ਦਾ ਰਹਿ ਗਿਆ ਸੰਯੁਕਤ ਤੇ ਅਸੀਂ ਗੈਰ ਸਿਆਸੀ ਨੂੰ ਕਾਮਯਾਬ ਰੱਖਿਆ।